ਇਹ ਪੰਜਾਬ ਸਟੇਟ ਟਰਾਂਸਪੋਰਟ ਕਾਰਪੋਰੇਸ਼ਨ ਦਾ ਜਿਹੜਾ ਇਹ ਅਦਾਰਾ ਆ, ਜਿਹੜਾ ਟ੍ਰੇਨਿੰਗ ਸੈਂਟਰ ਆ, ਇਹ ਅੱਜ ਭੂਤ ਬੰਗਲੇ ਨਾਲੋਂ ਵੀ ਇਹਦਾ ਮਾੜਾ ਹਾਲ ਆ।
ਇਹ ਅਕਾਲੀ ਸਰਕਾਰ ਵੇਲੇ ਬਣਿਆ ਸੀ ਜੀ, ਤੇ ਅਕਾਲੀਆਂ ਤੋਂ ਵੀ ਨਹੀਂ ਮੰਨ ਲਓ ਚਾਲੂ ਹੋਇਆ, ਬਣਾ ਕੇ ਰੱਖ ਗਏ। ਤਾਂ ਕਾਂਗਰਸ ਲੰਘ ਗਈ ਆ, ਉਹਨੇ ਨਹੀਂ ਵੇਖਿਆ ਇੱਧਰ, ਗਾਂਹ ਆਪ ਲੰਘ ਚੱਲੀ ਆ, ਮੰਨ ਲਓ ਸਾਲ ਇੱਕ ਰਹਿ ਗਿਆ ਆ, ਇਹਨਾਂ ਵੀ ਨੀ ਧਿਆਨ ਦਿੱਤਾ।
ਇਹ ਇਹ ਪਸ਼ੂ ਇਹ ਪਸ਼ੂ ਵੀ ਪਿੰਡ ਵਾਲਿਆਂ ਦੇ ਹੀ?
ਕੁਛ ਵੀ ਇੱਥੇ ਹੋ ਸਕਦਾ। ਇਹ ਪਿੰਡ ਵਾਲੇ ਦੀ ਵਾਰਾ ਹੀ ਆ, ਇੱਥੇ ਪਸ਼ੂ ਚੁੱਕਦੇ ਰਹਿੰਦੇ ਆ, ਗੁੱਜਰਾਂ ਦੇ ਪਸ਼ੂ ਚੁੱਕਦੇ ਰਹਿੰਦੇ ਆ ਇੱਥੇ, ਮਤਲਬ ਕੋਈ ਕਿਸੇ ਨੂੰ ਰੋਕ ਟੋਕ ਹੀ ਨਹੀਂ ਗੀ।
ਹੂੰ
ਜੰਗਲੀ ਜਾਨਵਰ ਛੋਟੇ ਮੋਟੇ ਤੇ ਰਹਿੰਦੇ ਹੀ ਆ, ਜਿੱਦਾਂ ਹੁਣ ਸੱਪਾਂ ਦਾ ਘਰ ਹੀ ਬਣਿਆ ਆ, ਮੰਨ ਲਓ ਹੋਰ ਵੀ ਜਿਹੜੀਆਂ ਜ- ਜਾਨਵਰ ਰਹਿੰਦੇ ਹੀ ਆ।
ਇਹ ਲਗਭਗ ਬਾਰਾਂ ਕਿੱਲੇ ਜ਼ਮੀਨ ਅਕਵਾਇਰ ਕੀਤੀ ਆ ਜਿਹੜੀ ਐਗਰੀਕਲਚਰ ਲੈਂਡ ਸੀਗੀ, ਤੇ ਇਹਨੂੰ ਮਤਲਬ ਤਬਾਹ ਕਰਕੇ ਰਾਤਾਂ ਨਸ਼ੇੜੀਆਂ ਦਾ ਅੱਡਾ ਬਣਾਤਾ ਇਹਨੂੰ।
ਹੂੰ
ਵਾਅਦੇ ਇਹੋ ਕੀਤੇ ਗਏ ਵੀ ਪਿੰਡ ਦੇ ਲੋਕਾਂ ਨੂੰ ਮਤਲਬ ਰੁਜ਼ਗਾਰ ਮਿਲੇਗਾ, ਪਰ ਇਹ ਰੁਜ਼ਗਾਰ ਕਾਹਦਾ ਮਿਲਣਾ ਹੈ? ਸਾਡੇ ਪਿੰਡ ਦੇ ਲੋਕਾਂ ਦੀ ਜ਼ਮੀਨ ਹੀ ਖਰਾਬ ਕਰਤੀ ਇਹਨਾਂ ਨੇ।
ਆ ਜਿੰਨਾ ਸਮਾਨ ਹੀ ਸਭ ਲੋਕ ਲਾਹ ਕੇ ਲੈ ਗਏ, ਅਮਲੀ ਉਮਲੀ ਲੈ ਗਏ ਆ, ਮੰਨ ਲਓ ਜਿੰਨਾ ਵੀ ਟਰਾਂਸਫਾਰਮ, ਲਾਈਟਾਂ ਸ਼ਾਟਾਂ ਜੋ ਵੀ ਹੈਗਾ ਸਾਰਾ ਕੁਝ ਹੀ। ਮੰਨ ਲਓ ਉੱਨੀ ਕਿੱਲੇ ਪੈਲੀ ਸੀ ਇਹ ਜਿਹੜੀ ਬਲਾਕ ਦੀ, ਇਹਦੇ ਵਿੱਚੋਂ ਬਾਰਾਂ ਕਿੱਲੇ ਜਿਹੜੀ ਆ ਮੰਨ ਲਓ ਆ ਖਸਤਾ ਖਰਾਬ ਕਰਤੀ। ਨਹੀਂ ਤੇ ਪਿੰਡ ਠੇਕੇ ਤੇ ਲੈਂਦੇ ਸੀ, ਵਾਹੁੰਦੇ ਸੀ, ਆਪਣਾ ਪੱਠਾ ਪੁੱਠਾ ਬੀਜਦੇ ਸੀ ਜੋ ਵੀ ਆ, ਪਰ
ਲਗਭਗ ਛੇ ਲੱਖ ਰੁਪਈਆ ਪਿੰਡ ਨੂੰ ਸਾਲ ਦਾ ਆਉਂਦਾ ਸੀ ਬਾਰਾਂ ਕਿੱਲਿਆਂ ਦਾ।
ਆਉਂਦਾ ਹੀ ਆਉਂਦਾ ਸੀ।
ਜੋ ਇੱਥੇ ਹਾਲਾਤ ਵਾ, ਨਸ਼ੇੜੀ ਚੌਵੀ ਘੰਟੇ ਆਉਂਦੇ ਇੱਥੇ, ਟੀਕੇ ਲੱਗਦੇ ਕਈ ਕੁਛ, ਮਤਲਬ ਪਿੰਡ ਦਾ ਮ- ਖਤਰੇ ਵਾਲਾ ਬਣ ਗਿਆ ਜੀ।
ਇਹ ਖਤਰੇ ਵਾਲਾ ਮਸਲਾ ਬਣ ਗਿਆ ਤੁਹਾਡੇ ਲਈ।
ਹਾਂਜੀ,
ਤੁਸੀਂ ਆਪਣੀ ਪੰਚਾਇਤ ਦੇ ਤੌਰ ਤੇ ਕਰ ਲਓ, ਇਹ ਸਾਫ ਸਫਾਈ ਕਰ ਨਹੀਂ ਸਕਦੇ ਕੋਈ ਪੰਚਾਇਤੀ ਫੰਡ ਲੈ ਕੇ ਤੂੰ ਘੱਟੋ ਘੱਟ ਪਿੰਡ ਦੇ ਵਾਸਤੇ ਇਹਦਾ ਕਰ ਲਓ ਕੋਈ ਪ੍ਰਬੰਧ।
ਉਹ ਤੇ ਬਲਾਕ ਬਲਾਕ ਬੈਨ ਕਰਦਾ ਜੀ ਇਸ ਚੀਜ਼ ਨੂੰ, ਜੇ ਇੱਥੇ ਕੋਈ ਵੀ ਐਕਟੀਵਿਟੀ ਕਿਸੇ ਵੀ ਕਿਸਮ ਦੀ ਹੁੰਦੀ ਆ।
ਬਲਾਕ ਵੱਲੋਂ ਜੀ, ਬਲਾਕ ਵੱਲੋਂ ਹੀ।
ਤੇ ਬਲਾਕ ਵਾਲੇ ਬੈਨ ਕਰ
ਹਾਂ- ਹਾਂਜੀ, ਉਹ ਉਹ ਬੈਨ ਕਰ ਦਿੰਦੇ ਵੀ ਨਹੀਂ ਇੱਥੇ ਆਉਣਾ। ਉਹ ਲੋਕ ਵੀ ਦੋ ਤਿੰਨ ਵਾਰੀ ਉਹ ਲਾ ਕੇ ਗਏ ਆ ਪਿਛਲੇ ਸਾਲ।
ਇਹ ਇੱਥੇ ਤਾਂ ਮਿੱਲਾਂ ਇੱਥੇ ਇੱਥੇ ਹਜ਼ਾਰ ਹਜ਼ਾਰ ਟਰਾਲੀ ਖਲੋਤੀ ਹੁੰਦੀ, ਉਦੋਂ ਬਲਾਕ ਵਾਲੇ ਕਿੱਥੇ ਗਏ?
ਹਾਂਜੀ, ਨਾ ਕੋਈ ਨਹੀਂ, ਵੇਖੋ ਜੀ, ਉਹ ਜਿਹਦਾ ਛੱਤਰ ਵਾ ਉਹਦਾ ਹੀ ਸ਼ਹਿ ਸਭ ਕੁਝ ਹੀ ਆ, ਉਹ ਹਿਸਾਬ ਵਾ।
ਸਾਲ ਦੋ ਹਜ਼ਾਰ ਸੋਲਾਂ ਵਿੱਚ ਤਤਕਾਲੀ ਅਕਾਲੀ ਸਰਕਾਰ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਭੇਟ ਪੱਤਣ ਦੇ ਵਿੱਚ ਇੱਕ ਹੈਵੀ ਗੱਡੀਆਂ ਦੇ ਡਰਾਈਵਿੰਗ ਲਾਇਸੈਂਸ ਦੀ ਟੈਸਟ ਰਾਈਡ ਵਾਸਤੇ ਟੈਸਟ ਡਰਾਈਵ ਵਾਸਤੇ ਇੱਕ ਸੈਂਟਰ ਬਣਾਇਆ ਸੀ। ਇਸ ਸੈਂਟਰ ਦੇ ਮੌਜੂਦਾ ਕੀ ਹਾਲਾਤ ਨੇ, ਆਓ ਮੈਂ ਤੁਹਾਨੂੰ ਨਾਲੋਂ ਨਾਲ ਜਾਣੂ ਕਰਵਾ ਰਿਹਾ ਆ। ਤੁਸੀਂ ਇੱਧਰ ਦੇਖ ਸਕਦੇ ਹੋ ਕਿ ਇੰਜ ਲੱਗਦਾ ਕਿ ਜਿਵੇਂ ਅਸੀਂ ਕਿਸੇ ਪਹਾੜੀ ਖੇਤਰ ਦੇ ਵਿੱਚ ਜਾਂ ਕਿਸੇ ਉਜੜੇ ਹੋਏ ਖੇਤਰ ਦੇ ਵਿੱਚ ਆ ਗਏ ਆ। ਚਾਰੇ ਪਾਸੇ ਇੱਕ ਜੰਗਲ ਵਰਗਾ ਮਾਹੌਲ ਆ। ਵੈਸੇ ਤਾਂ ਕਹਿਣ ਨੂੰ ਇਹ ਪੰਜਾਬ ਸਰਕਾਰ ਵੱਲੋਂ, ਉਸ ਮੌਕੇ ਦੀ ਅਕਾਲੀ ਭਾਜਪਾ ਸਰਕਾਰ ਵੱਲੋਂ ਤਿਆਰ ਕੀਤਾ ਗਿਆ ਜਿਹੜਾ ਇੱਕ ਵੱਡਾ ਹੈਵੀ ਗੱਡੀਆਂ ਦੇ ਡਰਾਈਵਿੰਗ ਲਾਇਸੈਂਸ ਦਾ ਇੱਕ ਟ੍ਰੇਡ ਟੈਸਟ ਸੈਂਟਰ ਸੀਗਾ। ਸੋ ਤੁਸੀਂ ਇੱਧਰ ਝਾਤੀ ਮਾਰੋ, ਜਿੱਧਰ ਜਿੱਧਰ ਨਜ਼ਰ ਜਾਂਦੀ ਹੈ ਤੇ ਜੰਗਲ ਬਣਿਆ ਪਿਆ ਆ। ਇਹਦੀ ਇੱਕ ਬਿਲਡਿੰਗ ਬਣੀ ਆ, ਜਿਹੜਾ ਇਹਦਾ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਕੰਪਲੈਕਸ ਬਣਿਆ ਹੋਇਆ। ਹੁਣ ਹਾਲਾਤ ਇਦਾਂ ਦੇ ਆ ਕਿ ਇੱਥੇ ਪੈਦਲ ਜਾਣ ਨੂੰ ਵੀ ਇਸ ਕੰਪਲੈਕਸ ਦੇ ਵਿੱਚ ਆ ਇੰਨਾ ਸਾਨੂੰ ਮੁਸ਼ੱਕਤ ਕਰਨੀ ਪਵੇਗੀ ਕਿ ਆ ਜਿਹੜੀ ਘਾਹ ਬੂਟੀ ਅੱਕ ਉੱਗਿਆ ਆ, ਇੰਜ ਲੱਗਦਾ ਕਿ ਜਿਵੇਂ ਕਿਸੇ ਰਾਜੇ ਨੇ ਹਮਲਾ ਕਰਕੇ ਕੋਈ ਸਲ ਬਗਾਨੇ ਮੁਲਕ ਦੀ ਧਰਤੀ ਬਰਬਾਦ ਕੀਤੀ ਹੁੰਦੀ ਆ। ਆਓ ਨੇੜਿਓਂ ਤੁਹਾਨੂੰ ਦਿਖਾਉਨੇ ਆ। ਆ ਕੁੱਤੇ ਘੁੰਮ ਰਹੇ ਇਹਦੇ ਵਿੱਚ, ਆਹ ਦੇਖੋ, ਆ ਕੁੱਤੇ ਘੁੰਮ ਰਹੇ ਇਹਦੇ ਵਿੱਚ। ਆ ਹਾਲਾਤ ਆ ਇਸ ਸਰਕਾਰੀ ਅਦਾਰੇ ਦੀ। ਇਹ ਪੰਜਾਬ ਸਟੇਟ ਟਰਾਂਸਪੋਰਟ ਕਾਰਪੋਰੇਸ਼ਨ ਦਾ ਜਿਹੜਾ ਇਹ ਅਦਾਰਾ ਆ, ਇਸ ਦਾ ਜਿਹੜਾ ਪ੍ਰਬੰਧਕੀ ਕੰਪਲੈਕਸ ਸੀਗਾ, ਇਹਦੇ ਵਿੱਚ ਇੱਥੇ ਸਾਰੀ ਸੀਲਿੰਗ ਲੱਗੀ ਹੋਈ ਸੀ। ਜਿੱਥੋਂ ਤੱਕ ਮੈਨੂੰ ਲੱਗਦਾ ਕਿ ਆਹ ਜਿਹੜਾ ਟ੍ਰੇਨਿੰਗ ਸੈਂਟਰ ਆ, ਇਹ ਅੱਜ ਭੂਤ ਬੰਗਲੇ ਨਾਲੋਂ ਵੀ ਇਹਦਾ ਮਾੜਾ ਹਾਲ ਆ। ਆਹ ਦੇਖੋ, ਆਹ ਜਿਹੜੀ ਆਹ ਜਿਹੜਾ ਸਮਾਨ ਖਿਲਰਿਆ ਪਿਆ, ਆਹ ਜਿਹੜਾ ਸ਼ੀਟਾਂ ਖਿਲਰੀਆਂ ਪਈਆਂ ਨੇ, ਇਹ ਕਦੀ ਇਨ ਇਸ ਸੈਂਟਰ ਦੇ ਆ ਮੈਂ ਕਹਾਂਗਾ ਕਿ ਇੱਕ ਵਾਰੀ ਆ ਛੱਤ ਵਿਖਾਇਓ ਇੱਧਰ। ਆਹ ਵੇਖੋ, ਆਹ ਜਿਹੜੀ ਛੱਤ ਵਾ ਨਾ, ਇਹਦੇ ਉੱਤੋਂ ਹੀ ਇਹ ਸਾਰੀਆਂ ਜਿਹੜੀਆਂ ਸੀਲਿੰਗ ਦੀਆਂ ਸ਼ੀਟਾਂ ਨੇ ਡਿੱਗੀਆਂ ਹੋਈਆਂ ਨੇ ਤੇ ਡਿੱਗ ਕੇ ਬਰਬਾਦ ਹੋ ਚੁੱਕੀਆਂ। ਇੱਥੇ ਕੁੱਤੇ ਬੱਚੇ ਦੇ ਰਹੇ ਆ। ਤੁਸੀਂ ਆਹ ਦੇਖ ਲਓ, ਇੱਥੇ ਇਹ ਜਿਹੜਾ ਇੱਕ ਸਰਕਾਰੀ ਅਦਾਰਾ ਜਿਹੜਾ ਪਿੰਡ ਭੇਟ ਪੱਤਣ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਇੱਕ ਪੰਚਾਇਤ ਦੇ ਕੋਲੋਂ ਮੇਰੇ ਖਿਆਲ 'ਚ ਬਾਰਾਂ ਚੌਦਾਂ ਏਕੜ ਜ਼ਮੀਨ, ਜਿਹੜੀ ਕੀਮਤੀ ਜ਼ਮੀਨ ਆ, ਜਿਹਦੀ ਕੀਮਤ ਲਗਭਗ ਚਾਰ ਕਰੋੜ ਰੁਪਏ ਤੋਂ ਵੱਧ ਆ, ਉਹ ਜ਼ਮੀਨ ਨੂੰ ਅਕਵਾਇਰ ਕਰਕੇ ਇੱਥੇ ਹੈਵੀ ਗੱਡੀਆਂ ਟਰੱਕਾਂ ਦੇ ਜਿਹੜੇ ਡਰਾਈਵਰ ਆ, ਉਹਨਾਂ ਦੇ ਲਾਇਸੈਂਸ ਦਾ ਜਿਹੜਾ ਪ੍ਰੈਕਟੀਕਲ ਜਿਹੜੀ ਉਹਨਾਂ ਦੀ ਟ੍ਰੇਨਿੰਗ ਹੁੰਦੀ ਗੱਡੀ ਦੀ, ਉਹ ਇੱਥੇ ਸੈਂਟਰ ਬਣਾਇਆ ਗਿਆ ਸੀ। ਪਰ ਜਦੋਂ ਇਹ ਸੈਂਟਰ ਬਣਿਆ, ਜਦੋਂ ਇਸ ਸੈਂਟਰ ਦੀ ਹੋਂਦ ਜਿਹੜੀ ਆ ਲੋਕਾਂ ਦੇ ਵਿੱਚ ਆਈ, ਮਹਿਕਮੇ ਵਿੱਚ ਆਈ, ਉਸ ਤੋਂ ਬਾਅਦ ਕੀ ਇੱਥੇ ਕੰਮ ਹੋਇਆ, ਕੀ ਇੱਥੇ ਜੋ ਸਰਕਾਰ ਨੇ ਆਪਣਾ ਇੱਕ ਵੱਡਾ ਜਿਹੜਾ ਖਰਚਾ ਕਰਕੇ ਲੋਕਾਂ ਦੇ ਹਿੱਤ ਲਈ, ਟਰਾਂਸਪੋਰਟ ਦੇ ਮਹਿਕਮੇ ਲਈ ਇੱਕ ਵੱਡੀ ਜਿਹੜੀ ਆ ਇੱਕ ਪ੍ਰਾਪਤੀ ਆਪਣੇ ਵੱਲੋਂ ਪੇਸ਼ ਕੀਤੀ ਸੀ, ਇਹਦਾ ਕੀ ਹਸ਼ਰ ਹੋਇਆ, ਇਹਦਾ ਇਸ ਵੇਲੇ ਕੀ ਸਟੇਟਸ ਆ, ਇਹਦੇ ਸੰਬੰਧੀ ਪਿੰਡ ਦੇ ਲੋਕ, ਪਿੰਡ ਭੇਟ ਪੱਤਣ ਦੇ ਲੋਕ, ਜ਼ਿਲ੍ਹਾ ਗੁਰਦਾਸਪੁਰ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਲੋਕ ਇੱਥੇ ਸਾਡੇ ਨਾਲ ਹਾਜ਼ਰ ਆ। ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹ ਜਿਹੜਾ ਸੈਂਟਰ ਹੈ, ਜਿਹੜਾ ਟ੍ਰੇਡ ਸੈਂਟਰ ਹੈ ਹੈਵੀ ਗੱਡੀਆਂ ਦਾ, ਇਹ ਕਦੋਂ ਹੋਂਦ ਚ ਆਇਆ, ਕਿਹੜੀ ਸਰਕਾਰ ਵੇਲੇ ਆਇਆ, ਕਿੰਨੇ ਪੈਸੇ ਲੱਗੇ, ਕਿੰਨੀ ਜ਼ਮੀਨ ਹੈ ਇਸ ਪਿੰਡ ਦੀ, ਇਹ ਸਾਰਾ ਕੁਝ ਜਿਹੜਾ ਉਹ ਅਸਲੀਅਤ ਦੇ ਵਿੱਚ ਸਾਨੂੰ ਪਤਾ ਲੱਗੂਗਾ। ਮੈਂ ਜੋ ਤੁਹਾਨੂੰ ਬੋਲ ਕੇ ਦੱਸਿਆ ਉਹ ਕੇਵਲ ਤੇ ਕੇਵਲ ਇੱਕ ਅੰਦਾਜ਼ਾ ਸੀ। ਸੋ ਹੁਣ ਵੇਖਦੇ ਆ ਕਿ ਇਹ ਜਿਹੜੇ ਇੱਥੇ ਲੋਕ ਖੜੇ ਆ, ਪਿੰਡ ਦੇ ਜ਼ਿੰਮੇਵਾਰ ਲੋਕ ਖੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਸ ਟ੍ਰੇਨਿੰਗ ਸੈਂਟਰ ਦੇ ਉੱਤੇ ਕਿੰਨਾ ਖਰਚਾ ਆਇਆ, ਇਹ ਕਦੋਂ ਬਣਿਆ ਔਰ ਇੱਥੇ ਪਿੰਡ ਦੀਆਂ ਪੰਚਾਇਤਾਂ ਨੇ, ਪਿੰਡ ਦੇ ਜਿਹੜੇ ਉਸ ਮੌਕੇ ਦੇ ਆਗੂ ਸੀਗੇ, ਉਹਨਾਂ ਨੇ ਇੱਥੇ ਕੀ ਜਿਹੜਾ ਉਹ ਉਸ ਮੌਕੇ ਦਾ ਸਰਕਾਰ ਦੇ ਵਿੱਚ ਕਿਵੇਂ ਦਾ ਸਹਿਯੋਗ ਦਿੱਤਾ। ਸੋ ਇਹਨਾਂ ਗੱਲਾਂ ਦੇ ਲਈ ਹੀ ਅਸੀਂ ਅੱਜ ਇਹਨਾਂ ਪਿੰਡਾਂ ਦੇ ਲੋਕਾਂ ਦੇ ਵਿੱਚ ਪਿੰਡ ਭੇਟ ਪੱਤਨ ਦੇ ਜਿਹੜੇ ਜ਼ਿੰਮੇਵਾਰ ਲੋਕ ਆ ਉਹਨਾਂ ਕੋਲ ਆਏ ਆ। ਆ ਭਾਜੀ, ਕੀ ਆਪਣਾ ਨਾਮ ਆ ਤੇ ਕਿਹੜਾ ਪਿੰਡ ਆ?
ਬਲਦੇਵ ਸਿੰਘ, ਭੇਟ ਪੱਤਨ। ਇਹ ਮੇਰਾ ਵੀਰ ਸੋਲਾਂ ਚ ਬਣਿਆ ਸੀਗਾ ਇਹ।
ਅੱਛਾ, ਇੱਕ ਮਿੰਟ, ਇੱਕ ਮਿੰਟ।
ਹਾਂਜੀ,
ਇਹ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਵੱਡੀਆਂ ਗੱਡੀਆਂ ਚਲਾਉਣ ਵਾਲੇ ਡਰਾਈਵਰਾਂ ਦਾ ਇੱਕ ਟੈਸਟ ਸੈਂਟਰ ਬਣਿਆ, ਇਹ ਕਿਹੜੀ ਸਰਕਾਰ ਵੇਲੇ ਬਣਿਆ, ਕਿੰਨੇ ਸਾਲ ਹੋ ਗਏ ਆ ਤੇ ਇਹ ਕੀ ਕਦੀ ਵਰਤੋਂ ਚ ਆਇਆ?
ਇਹ ਅਕਾਲੀ ਸਰਕਾਰ ਵੇਲੇ ਬਣਿਆ ਸੀ ਜੀ, ਤੇ ਅਕਾਲੀਆਂ ਤੋਂ ਵੀ ਨਹੀਂ ਮੰਨ ਲਓ ਚਾਲੂ ਹੋਇਆ, ਬਣਾ ਕੇ ਰੱਖ ਗਏ ਤਾਂ ਮੰਨ ਲਓ ਆਹ ਇਹ ਸੋਲਾਂ ਚ ਬਣਿਆ ਸੀਗਾ, ਦੋ ਹਜ਼ਾਰ ਸੋਲਾਂ ਚ ਹਨਾ।
ਕਿਹੜੀ ਸਾਲ ਦੇ ਵਿੱਚ?
ਮੰਨ ਲਓ ਉਹ ਹਾਥੀ ਬੰਨ੍ਹ ਕੇ ਰੱਖ ਗਏ ਇੱਥੇ। ਤੇ ਵੇਖੋ ਕੀ ਹਾਲ ਆ, ਮੰਨ ਲਓ ਇੰਨਾ ਪੈਸਾ ਲੋਕਾਂ ਦਾ ਹੀ ਪੈਸਾ ਆ ਪਾ ਲਾ ਕੇ ਜੋ ਵੀ ਹੈਗਾ ਆ, ਇੰਨਾ ਖਰਚਾ ਹੋਇਆ ਆ। ਕਾਂਗਰਸ ਲੰਘ ਗਈ ਆ, ਉਹਨੇ ਨਹੀਂ ਵੇਖਿਆ ਇੱਧਰ, ਗਾਂਹ ਆਪ ਲੰਘ ਚੱਲੀ ਆ, ਮੰਨ ਲਓ ਸਾਲ ਇੱਕ ਰਹਿ ਗਿਆ ਆ, ਇਹਨਾਂ ਵੀ ਨੀ ਧਿਆਨ ਨਹੀਂ ਦਿੱਤਾ। ਬੜੀ ਵਾਰੀ ਅਸੀਂ ਮੰਨ ਲਓ ਐਮ ਐਲ ਏ ਅੱਗੇ ਵੀ ਜਾ ਕੇ ਰਿਕੁਐਸਟ ਕੀਤੀ ਆ, ਮੰਨ ਲਓ ਸਾਰੇ ਅੱਗੇ ਕੀਤੀ ਆ, ਕਿਸੇ ਨੇ ਸੁਣੀ ਨਹੀਂ, ਇਹਦੀ ਬਾਤ ਨਹੀਂ ਸੁਣੀ ਕਿਸੇ ਨੇ। ਤੇ ਇੰਨਾ ਨੁਕਸਾਨ ਆ, ਵੇਖੋ ਕਿੱਡੀਆਂ ਕਿੱਡੀਆਂ ਬਿਲਡਿੰਗਾਂ, ਕੀ ਸੜਕਾਂ ਸਾਰੀਆਂ, ਇਹਦੀ ਗਲਤ ਵਰਤੋਂ ਹੁੰਦੀ ਆ, ਕੁਝ ਮਿੱਲ ਵਾਲੇ ਕਰ ਲੈਂਦੇ ਮੁੜ ਕੇ ਜਦੋਂ ਫੈਕਟਰੀ ਚੱਲਦੀ ਆ। ਆ ਜਿੰਨਾ ਸਮਾਨ ਹੀ ਸਭ ਲੋਕ ਲਾਹ ਕੇ ਲੈ ਗਏ, ਅਮਲੀ ਉਮਲੀ ਲੈ ਗਏ ਆ, ਮੰਨ ਲਓ ਜਿੰਨਾ ਵੀ ਟਰਾਂਸਫਾਰਮ, ਲਾਈਟਾਂ ਸ਼ਾਟਾਂ ਜੋ ਵੀ ਹੈਗਾ ਸਾਰਾ ਕੁਝ ਹੀ ਮੰਨ ਲਓ ਲੈ ਗਏ ਆ। ਤੇ ਉੱਨੀ ਕਿੱਲੇ ਪੈਲੀ ਸੀ ਇਹ ਜਿਹੜੀ ਬਲਾਕ ਦੀ, ਇਹਦੇ ਵਿੱਚੋਂ ਬਾਰਾਂ ਕਿੱਲੇ ਜਿਹੜੀ ਆ ਮੰਨ ਲਓ ਆ ਖਸਤਾ ਖਰਾਬ ਕਰਤੀ ਆ। ਨਹੀਂ ਤੇ ਪਿੰਡ ਠੇਕੇ ਤੇ ਲੈਂਦੇ ਸੀ, ਵਾਹੁੰਦੇ ਸੀ, ਆਪਣਾ ਪੱਠਾ ਪੁੱਠਾ ਬੀਜਦੇ ਸੀ ਜੋ ਵੀ ਆ, ਪਰ
ਲਗਭਗ ਛੇ ਲੱਖ ਰੁਪਈਆ ਪਿੰਡ ਨੂੰ ਸਾਲ ਦਾ ਆਉਂਦਾ ਸੀ ਬਾਰਾਂ ਕਿੱਲਿਆਂ ਦਾ।
ਆਉਂਦਾ ਹੀ ਆਉਂਦਾ ਸੀ। ਇਹ ਇੰਨਾ ਨੁਕਸਾਨ ਕੀਤਾ, ਮੰਨ ਲਓ ਹਿਸਾਬ ਲਾ ਲਓ ਵੀ ਕਿੰਨੇ ਸਾਲ ਹੋ ਗਏ ਨੇ, ਤੇ ਕਿੰਨੇ ਸਾਲ ਹੋ ਗਏ ਆ, ਬਾਰਾਂ ਤੇਰਾਂ ਸਾਲ ਹੋ ਗਏ ਹੋਣੇ ਹਨਾ।
ਇਹ ਸੋਲਾਂ, ਇਹ ਚੜ ਗਿਆ ਜੀ ਦਸਵਾਂ ਸਾਲ। ਦਸਾਂ ਸਾਲਾਂ ਦੇ ਵਿੱਚ ਜੇ ਅੰਦਾਜ਼ਾ ਲਾਈਏ ਤੇ ਪਿੰਡ ਦਾ ਜਿਹੜੀ ਪੰਚਾਇਤ ਦਾ ਜਿਹੜਾ ਲੋਕਾਂ ਦਾ ਹੀ ਜਿਹੜਾ ਵਾ ਬਰਬਾਦੀ ਲਗਭਗ ਜਿਹੜੀ ਆ ਛੇ ਲੱਖ ਨੂੰ ਆਪਾਂ ਪੰਜਾਹ ਲੱਖ ਵੀ ਮੰਨ ਕੇ ਚੱਲੀਏ ਤੇ ਪੰਜਾਹ ਲੱਖ ਦੀ ਤਾਂ ਇਹੀ ਬਰਬਾਦੀ ਆ। ਭਾਜੀ, ਇਹ ਜਿਹੜਾ ਹੈਗਾ ਵਾ ਸੈਂਟਰ, ਜਦੋਂ ਇਹ ਬਣਿਆ ਉਦੋਂ ਕੀ ਇੱਥੇ ਵਾਅਦੇ ਕੀਤੇ ਗਏ ਸੀ, ਉਦੋਂ ਕੀ ਗੱਲਬਾਤ ਤੁਹਾਡੇ ਨਾਲ ਕੀਤੀ ਗਈ ਸੀ?
ਵਾਅਦੇ ਇਹੋ ਕੀਤੇ ਗਏ ਵੀ ਪਿੰਡ ਦੇ ਲੋਕਾਂ ਨੂੰ ਮਤਲਬ ਰੁਜ਼ਗਾਰ ਮਿਲੇਗਾ, ਪਰ ਇਹ ਰੁਜ਼ਗਾਰ ਕਾਹਦਾ ਮਿਲਣਾ ਹੈ? ਸਾਡੇ ਪਿੰਡ ਦੇ ਲੋਕਾਂ ਦੀ ਜ਼ਮੀਨ ਹੀ ਖਰਾਬ ਕਰਤੀ ਇਹਨਾਂ ਨੇ, ਕਿਉਂਕਿ ਬਣਾ ਕੇ ਅਕਾਲੀ ਸਰਕਾਰ ਜਿਹੜੀ ਦੋ ਹਜ਼ਾਰ ਸੋਲਾਂ 'ਚ ਖੜੇ ਕਰ ਗਈ ਇਹਨੂੰ, ਪਰ ਚਾਲੂ ਸਰਕਾਰ
ਸਰਕਾਰ ਤੇ ਉਹ ਸਤਾਰਾਂ ਤੱਕ ਰਹੀ, ਸੋਲਾਂ 'ਚ ਖੜਾ ਕਰ ਗਈ, ਉਹ ਚਾਲੂ ਨਹੀਂ ਕਰਕੇ
ਬਾ ਹੁਣ ਵੀ ਚਾਲੂ ਨਹੀਂ ਨਹੀਂ ਚਾਲੂ ਕਰ ਕਰ ਗਈ। ਜੇ ਚਾਲੂ ਕਰਦੀ ਤਾਂ ਆਹ ਆਹ ਜਿਹੜੀ ਹਾਲਤ ਹੋਈ ਹੈ, ਇਹ ਹਾਲਤ ਨਾ ਹੁੰਦੀ।
ਆ। ਜਰਾ ਝਾਤੀ ਪਵਾਓ ਜੀ ਲੋਕਾਂ ਨੂੰ ਇਸ ਇੱਥੇ ਜੋ ਜੋ ਹੈਗਾ।
ਹੂੰ ਆਹ ਜਿਹੜੀ ਹਾਲਤ ਹੈ, ਇਹ ਹਾਲਤ ਨਾ ਹੁੰਦੀ। ਵੇਖੋ ਤੁਸੀਂ ਸਾ- ਤੁਹਾਡੇ ਸਾਹਮਣੇ ਵੇਖੋ ਕੀ ਹਾਲ ਇਹਨਾਂ ਦਾ, ਵੀ ਮਾੜੀ ਹਾਲਤ ਹੈ, ਗਲਤ ਕੰਮ ਹੋਣ ਡੇ ਨੇ ਇੱਥੇ। ਜੋ ਸਮਾਨ ਇਹ ਸਭ ਤੋੜ ਫੋੜ ਕੇ ਲੈ ਗਏ ਲੋਕੀ।
ਜ਼ਮੀਨ ਬਰਬਾਦ ਹੋ ਗਈ। ਫਿਰ ਮਾੜੀ ਫਿਰ ਪੱਟੀ ਲੈਂਦਾ ਸੀ, ਕੋਈ ਆਪਣਾ ਰੁਜ਼ਗਾਰ ਚਲਾਉਂਦਾ ਸੀ, ਉਹ ਸਾਰਾ ਬਰਬਾਦ ਹੋ ਗਿਆ।
ਪੰਚਾਇਤ ਦੀ ਆਮਦਨ ਦਾ ਸਾਧਨ।
ਪੰਚਾਇਤ ਦੇ ਆਮਦਨ ਦਾ ਸਾਧਨ ਸੀ। ਫਿਰ ਹੁਣ ਹਾਲਾਤ ਜੋ ਤੁਸੀਂ ਵੇਖਣ ਦੇ ਤੁਹਾਡੇ ਸਾਹਮਣੇ ਹੀ ਹੈ। ਤੇ ਮੈਂ
ਉਹ ਉਹ ਜਿਹੜੇ ਬੱਧੇ, ਉਹ ਕਿੰਨੇ ਬੱਧੇ ਆ ਵਿੱਚ?
ਇਹ ਡੰਗਰ ਪਿੰਡ ਦੇ ਨੇ, ਮੰਨ ਲਓ ਅਵਾਰਾ ਜ਼ਮੀਨ ਪਈ ਹੈ, ਜਿਹੜਾ ਮਰਜ਼ੀ ਕੋ ਜੋ।
ਚਲੋ ਆਜੋ ਉੱਧਰ ਗੱਲਬਾਤ ਕਰਦੇ, ਉੱਧਰ ਚੱਲਦੇ ਆ, ਆਜੋ ਉੱਧਰ ਗੱਲਬਾਤ ਕਰਦੇ ਚੱਲਦੇ ਆ।
ਕੋਈ ਮੰਡੀ ਦਾ ਵੀ ਆ,
ਅੱਛਾ, ਇਹ ਇਹ ਉਸ ਮੌਕੇ ਤੁਹਾਡਾ ਕੌਣ ਸੀਗਾ ਇੱਥੇ ਐਮਐਲਏ ਜਦੋਂ ਇੱਥੇ ਜ਼ਮੀਨ ਲਈ ਆ, ਪਤਾ ਕਿਸੇ ਨੂੰ ਕੁਝ?
ਮੰਡੀ ਦਾ ਵੀ ਕੰਮ ਸ਼ੁਰੂ ਕਰ ਦਿੰਦਾ ਇੱਥੇ।
ਦੋ ਦੋ
ਦੇਸਰਾਜ ਧੁੱਗਾ ਜੀ।
ਤੇ ਨਹੀਂ ਨਹੀਂ, ਦੇਸਰਾਜ ਧੁੱਗਾ ਨਹੀਂ, ਉਦੋਂ ਅ, ਬਲਬੀਰ ਸਿੰਘ ਬਾਠ ਹੀ, ਬਾਠ ਸੀਗਾ, ਬਲਬੀਰ ਸਿੰਘ ਬਾਠ।
ਧੁੱਗਾ ਹੀ, ਹੋਰ ਕੌਣ? ਨਹੀਂ ਨਹੀਂ ਨਹੀਂ, ਧੁੱਗਾ ਸੀਗਾ।
ਨਹੀਂ, ਧੁੱਗਾ ਸੀਗਾ ਉਦੋਂ।
ਇਹ ਇਹ ਛੇ ਕਰੋੜ ਰੁਪਈਆ ਲੱਗ ਕੇ ਪ੍ਰੋਜੈਕਟ ਬਣਿਆ ਵਾ ਜੀ, ਤੇ ਲਗਭਗ ਬਾਰਾਂ ਕਿੱਲੇ ਜ਼ਮੀਨ ਅਕਵਾਇਰ ਕੀਤੀ ਆ ਜਿਹੜੀ ਐਗਰੀਕਲਚਰ ਲੈਂਡ ਸੀਗੀ, ਤੇ ਇਹਨੂੰ ਮਤਲਬ ਤਬਾਹ ਕਰਕੇ ਰਾਤਾਂ ਨਸ਼ੇੜੀਆਂ ਦਾ ਅੱਡਾ ਬਣਾਤਾ ਇਹਨੂੰ।
ਹੂੰ ਹੂੰ ਹੂੰ
ਤੇ ਹੁਣ ਇਸ ਟਾਈਮ ਇਹਦੇ ਵਾਸਤੇ ਸਾਰੀ ਜਗ੍ਹਾ ਤੇ ਆਪਾਂ ਡਿਪਟੀ ਸਾਹਿਬ, ਐਸਐਸਪੀ, ਡੀਸੀ, ਸਾਰੇ ਥੱਲਿਓਂ ਲੈ ਕੇ ਉੱਪਰ ਤੱਕ ਸਾਰੇ ਦਰਖਾਸਤਾਂ ਦਿੱਤੀਆਂ ਵਾ ਵੀ ਇਹਨੂੰ ਚਾਲੂ ਕਰੋ ਜਾਂ ਇਹਨੂੰ ਮਤਲਬ ਮੰਡੀ ਬੋਰਡ 'ਚ ਤਬਦੀਲ ਕਰ ਦਿਓ, ਕਮ ਸੇ ਕਮ ਲਾਗੇ ਇੱਕ ਮੰਡੀ ਹੋਵੇ, ਖੁੱਲੀ ਜਗ੍ਹਾ ਹੋਵੇ, ਕਿਸੇ ਨਾ ਕਿਸੇ ਕੰਮ ਆਵੇ, ਹੋਰ ਕਿਤੇ ਵਰਤਿਆ ਜਾਵੇ।
ਹੂੰ ਹੂੰ ਹਾਂ, ਕਿ ਹੋਰ ਪਰਪਜ਼ ਵਾਸਤੇ ਵਰਤ ਲਿਆ ਜਾਵੇ। ਅੱਛਾ, ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ, ਪੰਜਾਬੀਆਂ ਨੂੰ ਇਹ ਦੱਸੋ ਵੀ ਇਹ ਜਗ੍ਹਾ ਜਿਹੜੀ ਆ ਇੱਥੇ ਕੀ ਬਣਾਇਆ ਗਿਆ ਸੀ, ਇਹਦਾ ਮੰਤਵ ਕੀ ਸੀ?
ਇਹਦਾ ਮੰਤਵ ਹੈਵੀ ਟਰੈਕ ਹੀ ਬਣਾਇਆ ਸੀ ਇਹਨਾਂ ਨੇ, ਤੇ ਮਤਲਬ ਕਿ ਅਮ, ਅੱਗੇ ਬੜੀ ਦੂਰ ਜਾਣਾ ਪੈਂਦਾ ਇੱਧਰ ਮੋਗਾ ਸਾਈਡ ਵਾਲੇ ਜਿਹੜੇ ਬਣੇ ਆ, ਇੱਥੇ ਲੋਕਲ ਬਣ ਜਾਣਾ ਸੀਗਾ।
ਇਹ ਉਦੋਂ ਨਾ ਪੰਜਾਬ ਸਰਕਾਰ ਨੇ ਦੋ ਬਣਾਏ ਸੀ, ਇੱਕ ਇਹ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਤੇ ਇੱਕ ਮਹੂਆਣਾ ਪੈ ਜਾਂਦਾ ਮੇਰੇ ਖਿਆਲ ਮੁਕਤਸਰ ਵੱਲ ਕਿਤੇ ਹੈ ਨਾ, ਤੇ ਉਹ ਤਾਂ ਚਾਲੂ ਕਰ ਲਿਆ ਕਿਉਂਕਿ ਉਹ ਅਕਸਰ ਕਿਹਾ ਜਾਂਦਾ ਕਿ ਉਹ ਬਾਦਲਾਂ ਦਾ ਹਲਕਾ ਸੀਗਾ ਤੇ ਉਹਨਾਂ ਨੇ ਚਾਲੂ ਕਰ ਲਿਆ, ਤੇ ਇਹ ਮਾਝੇ ਵਾਲਿਆਂ ਨੂੰ ਇੱਕ ਵਾਰ ਫੇਰ ਜਿਹੜਾ ਉਹ ਉਹਨਾਂ ਦੇ ਹੋਣੀ ਦੇ ਉੱਤੇ ਛੱਡ ਦਿੱਤਾ ਗਿਆ।
ਹਾਂਜੀ ਹਾਂਜੀ, ਮੁਕਤਸਰ ਸਾਈਡ ਹੈ। ਹਾਂਜੀ ਹਾਂਜੀ, ਬਿਲਕੁਲ, ਇਹ ਧੋਖਾ ਹੀ ਦਿੱਤਾ ਇਹਨਾਂ ਨੇ ਜੀ। ਜਗ੍ਹਾ ਵੀ ਜਿਹੜੀ ਸੀਗੀ ਬਾਰਾਂ ਚੌਦਾਂ ਕਿੱਲੇ ਖਰਾਬ ਕਰਤੀ, ਐਗਰੀਕਲਚਰ ਲੈਂਡ ਲੋਕਾਂ ਦੇ ਹੱਥੋਂ ਖੋਹ ਲਈ, ਤੇ ਉਦੋਂ ਬਾਅਦ ਦੇ ਵਿੱਚ ਇਹਦੀ ਸਾਰ ਵੀ ਕਿਸੇ ਨੇ ਨਹੀਂ ਲਈ। ਜੋ ਇੱਥੇ ਹਾਲਾਤ ਵਾ, ਨਸ਼ੇੜੀ ਚੌਵੀ ਘੰਟੇ ਆਉਂਦੇ ਇੱਥੇ, ਟੀਕੇ ਲੱਗਦੇ, ਕਈ ਕੁਛ, ਮਤਲਬ ਪਿੰਡ ਦਾ ਮ- ਖਤਰੇ ਵਾਲਾ ਬਣ ਗਿਆ ਜੀ।
ਇਹ ਖਤਰੇ ਵਾਲਾ ਮਸਲਾ ਬਣ ਗਿਆ ਤੁਹਾਡੇ ਇਲਾਕੇ ਵਾਸਤੇ।
ਹਾਂਜੀ, ਇੱਥੇ ਲੋਕ ਬਹੁਤ ਜ਼ਿਆਦਾ ਬਣ ਗਈ, ਤੁਸੀਂ ਆ ਵੇਖ ਹੀ ਸਕਦੇ ਵੀ ਕਿੰਨੀ ਲੋਕ ਵਾ, ਕੁਛ ਵੀ ਇੱਥੇ ਹੋ ਸਕਦਾ।
ਇਹ ਇਹ ਪਸ਼ੂ ਇਹ ਪਸ਼ੂ ਵੀ ਪਿੰਡ ਵਾਲਿਆਂ ਦੇ ਹੀ?
ਇਹ ਪਿੰਡ ਵਾਲੇ ਦੀ ਵਾਰਾ ਹੀ ਆ, ਇੱਥੇ ਪਸ਼ੂ ਚੁਗਦੇ ਰਹਿੰਦੇ, ਗੁੱਜਰਾਂ ਦੇ ਪਸ਼ੂ ਚੁਗਦੇ ਰਹਿੰਦੇ ਆ ਇੱਥੇ, ਮਤਲਬ ਕੋਈ ਕਿਸੇ ਨੂੰ ਰੋਕ ਟੋਕ ਹੀ ਨਹੀਂ ਗੀ।
ਹੂੰ। ਅੱਛਾ, ਇੱਥੇ ਸਰਕਾਰ ਨੇ ਲੋਕਾਂ ਨੂੰ ਸਹੂਲਤ ਦੇਣੀ ਸੀ, ਇੱਥੇ ਇੱਕ ਸਰਕਾਰੀ ਸਿਸਟਮ ਦੇ ਨਾਲ ਕੰਮ ਚੱਲਣਾ ਸੀ, ਅੱਜ ਇੱਥੇ ਪਸ਼ੂ ਚੱਲ ਰਹੇ।
ਬਿਲਕੁਲ ਬਿਲਕੁਲ ਜੀ, ਹਾਲਾਤ ਮਾੜੇ ਕੀਤੇ ਇਹਨਾਂ ਨੇ, ਮਤਲਬ ਜਾੜ ਬੀਆਬਾਨ ਹੀ ਹੋਇਆ ਪਿਆ ਇੱਥੇ, ਕੁਛ ਵੀ ਹੋ ਸਕਦਾ।
ਡਰਦੇ ਜਨਾਨੀਆਂ, ਬੰਦੇ, ਕੋਈ ਤੜਕੇ ਜਾਂ ਸ਼ਾਮ ਨੂੰ ਕੋਈ ਸੈਰ ਕਰਨ ਵੀ ਨਹੀਂ ਆਉਂਦਾ ਹੈਗਾ ਵੀ ਮੰਨ ਲਓ ਤੁਹਾਡੇ ਸਾਹਮਣੇ ਕਿੰਨਾ ਉਜਾੜ ਬੀਆਬਾਨ ਬਣਿਆ ਹੈਗਾ, ਮੰਨ ਲਓ ਨਸ਼ਿਆਂ ਦਾ ਟਿਕਾਣਾ ਹੈ। ਬਾਹਰੋਂ ਦੂਰੋਂ ਦੂਰੋਂ ਆਣ ਕੇ ਮੰਨ ਲਓ ਆਣ ਕੇ ਮੰਨ ਲਓ, ਹਾਂਜੀ ਹਾਂਜੀ, ਸਭ ਕੁਝ ਇੱਥੇ ਮੰਨ ਲਓ ਹੁੰਦਾ ਹੈ।
ਇੱਥੇ ਕੋਈ ਵੀ ਜਿਹੜਾ ਸਮਾਜ ਵਿਰੋਧੀ ਅਨਸਰ ਆ, ਕੋਈ ਬਦਮਾਸ਼ ਆ, ਕੋਈ ਕਹਿ ਲੋ ਕਿ ਜਿਹੜੇ ਸਮਾਜ ਵਿਰੋਧੀ ਜਿਹੜੇ ਤੱਤ ਆ, ਉਹ ਉਹਨਾਂ ਦਾ ਇਹ ਇੱਕ ਲੁਕਣਗਾਹ ਬਣ ਗਈ।
ਹਾਂਜੀ ਜੀ,
ਅੱਛਾ, ਇੱਥੇ ਫਿਰ ਜੰਗਲੀ ਜਾਨਵਰ ਵੀ ਰਹਿੰਦੇ ਹੋਣਗੇ?
ਹਾਂਜੀ ਹਾਂਜੀ ਹਾਂਜੀ। ਤੇ ਜੰਗਲੀ ਜਾਨਵਰ ਛੋਟੇ ਮੋਟੇ ਤੇ ਰਹਿੰਦੇ ਆ, ਜਿੱਦਾਂ ਹੁਣ ਸੱਪਾਂ ਦਾ ਘਰ ਹੀ ਬਣਿਆ ਆ, ਮੰਨ ਲਓ ਹੋਰ ਵੀ ਜਿਹੜੀਆਂ ਜ- ਜਾਨਵਰ ਰਹਿੰਦੇ ਹੀ ਆ ਇੱਥੇ।
ਇਹ ਭਾਜੀ ਤੁਹਾਡਾ ਵੀ ਇਹੋ ਨਗਰ ਹੈ, ਅੱਛਾ, ਤੇ ਤੁਸੀਂ ਇੱਧਰ ਜਿਹੜੀ ਇਹ ਜ਼ਮੀਨ ਆ, ਇਹ ਪਹਿਲਾਂ ਠੇਕੇ ਤੇ ਚੜ੍ਹਦੀ?
ਹਾਂਜੀ।
ਪਹਿਲੇ ਠੇਕੇ ਚੜ੍ਹਦੀ, ਉੱਨੀ ਕਿੱਲੇ ਜ਼ਮੀਨ ਸੀ ਤੇ ਠੇਕੇ ਚੜ੍ਹਦੀ ਤੇ ਸਾਰਾ ਪਿੰਡ ਦੇ ਲੋਕ ਰਲ ਮਿਲ ਕੇ ਲੈਂਦੇ, ਕੋਈ ਪੱਠੇ ਪੁੱਠੇ ਬੀਜਦੇ, ਕੋਈ ਆਪਣਾ ਜੋ ਫਸਲ ਵਾਲੀ ਬੀਜਣੀ ਬੀਜਦੇ। ਤੇ ਬਾਰਾਂ ਕਿੱਲੇ ਇਹਨਾਂ ਨੇ ਇਦਾਂ ਹੀ ਸਰਕਾਰ ਨੇ ਖਰਾਬ ਕਰਤੀ ਹੈ ਤੇ ਕੁਛ ਵੀ ਨਹੀਂ, ਬਹੁਤ ਮਾੜਾ ਹਾਲ ਆ, ਖੰਡਰ ਪਈ ਸਾਰੀ। ਜਾਂ ਤੇ ਕੋਈ ਚਲੋ ਚੱਲ ਪੈਂਦਾ ਤੇ ਕੋਈ ਦੁਨੀਆ ਨੂੰ ਕੋਈ ਫਾਇਦਾ ਵੀ ਮਿਲਦਾ ਇਹਦਾ, ਜੋ ਫਾਇਦਾ ਕੋਈ ਇਹਦਾ ਨੁਕਸਾਨ ਆ।
ਤੇ ਕਦੀ ਤੁਸੀਂ ਪਹੁੰਚ ਨਹੀਂ ਕੀਤੀ? ਬੜੀਆਂ ਸਰਕਾਰਾਂ, ਤੀਜੀ ਸਰਕਾਰ ਆ ਗਈ ਉਸ ਤੋਂ ਬਾਅਦ।
ਬੜੀਆਂ ਜੀ, ਬਹੁਤ ਪਹੁੰਚ ਕੀਤੀ ਆ, ਡੀਸੀ ਤੱਕ, ਡੀਸੀ ਸਾਹਿਬ ਤੱਕ ਤੇ ਹੋਰ ਐਮਐਲਏ ਸਾਹਿਬ ਤੱਕ।
ਤੁਹਾਡੇ ਹਲਕੇ 'ਚ ਬੜੇ ਸਰਗਰਮ ਲੀਡਰ ਰਹੇ ਆ, ਫਤਿਹ ਜੰਗ ਸਿੰਘ ਬਾਜਵਾ, ਪ੍ਰਤਾਪ ਸਿੰਘ ਬਾਜਵਾ। ਅੱਜ ਇਹਨਾਂ ਦੇ ਉਦਮਾਂ ਸਦਕਾ ਤੁਹਾਡੇ ਪਿੰਡ ਦੇ ਵਿੱਚ ਮਿੱਲ ਬਣੀ ਹੈ।
ਅਸੀਂ ਸਾਰੇ ਨੋਟਿਸ ਤੇ ਲਿਆਂਦਾ ਜੀ, ਸਾਰਿਆਂ ਦੱਸਿਆ, ਪਰ ਕਿਸੇ ਨੇ ਇਹਦੀ ਸੁਣਵਾਈ ਨਹੀਂ ਕੀਤੀ।
ਹੂੰ ਪ੍ਰਤਾਪ ਬਾਜਵਾ ਆਏ ਨਹੀਂ ਅਜੇ? ਹੋਰ ਵੀ ਇੱਥੇ ਨੌਜਵਾਨ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਆ।
ਪ੍ਰਤਾਪ ਬਾਜਵਾ ਜਿੱਥੇ ਦੇ
ਤੁਹਾਡਾ ਵੀ ਇਹੀ ਪਿੰਡ ਹੈ?
ਹਾਂਜੀ, ਇਹ ਪਿੰਡ
ਅੱਛਾ, ਤੇ ਇੱਥੇ ਇਹ ਜਿਹੜੇ ਹਾਲਾਤ ਬਣੇ ਪਏ ਆ, ਇਹ ਤੋਂ ਪਿੰਡ ਦੇ ਲੋਕਾਂ ਨੇ ਕਦੀ ਕੋਈ ਇਤਰਾਜ਼ ਨਹੀਂ ਕੀਤਾ ਜਾਂ ਕਦੀ ਕੋਈ ਉਦਮ ਨਹੀਂ ਕੀਤਾ ਕਿ ਇਹਨੂੰ ਚਾਲੂ ਕੀਤਾ ਜਾਵੇ?
ਚਾਲੂ ਕਰਨ ਦਾ ਤੇ ਕਿਹਾ ਹੈ, ਪਰ ਇਤਰਾਜ਼ ਇਹ ਹੈ ਵੀ ਥੋੜੀ ਇਹਦੇ ਵਿੱਚ ਗੰਦਗੀ ਵਗੈਰਾ ਬਹੁਤ ਆ। ਵੇਖੋ ਤੁਹਾਡੇ ਸਾਹਮਣੇ ਜਿੰਨੀ ਝਾੜ ਵੀ ਆ ਸਾਰਾ ਵੀ, ਬਹੁਤ ਮੁਸ਼ਕਲ ਆਉਂਦੀ ਆਉਣ ਜਾਣ, ਨਾ ਕੋਈ ਬੰਦਾ ਸੈਰ ਕਰ ਸਕਦਾ ਵਾ, ਨਾ ਕੋਈ ਬੱਚਾ ਹੀ ਇੱਥੇ ਖੇਡ ਸਕਦਾ ਵਾ।
ਹੋਰ ਹਾਂ, ਹੋਰ ਇੱਕ ਗਰਾਊਂਡ ਦਾ ਕੰਮ ਦੇ ਸਕਦੀ ਸੀ, ਪਰ ਉਹ ਵੀ ਜੰਗਲ ਬਣਨ ਕਰਕੇ।
ਹਾਂਜੀ ਹਾਂਜੀ, ਉਹ ਵੀ ਜੰਗਲ ਬਣਨ ਕਰਕੇ।
ਇਹ ਤਾਂ ਤੁਸੀਂ ਆਪਣੀ ਪੰਚਾਇਤ ਦੇ ਤੌਰ ਤੇ ਕਰ ਲਓ, ਇਹ ਸਾਫ ਸਫਾਈ ਕਰ ਨਹੀਂ ਸਕਦੇ? ਕੋਈ ਪੰਚਾਇਤੀ ਫੰਡ ਲੈ ਕੇ ਤੂੰ ਘੱਟੋ ਘੱਟ ਪਿੰਡ ਦੇ ਵਾਸਤੇ ਇਹਦਾ ਕਰ ਲਓ ਕੋਈ ਪ੍ਰਬੰਧ।
ਉਹਦੇ ਵੱਲੋਂ ਬਲਾਕ ਬਲਾਕ ਬੈਨ ਕਰਦਾ ਜੀ ਇਸ ਚੀਜ਼ ਨੂੰ, ਜੇ ਇੱਥੇ ਕੋਈ ਵੀ ਐਕਟੀਵਿਟੀ ਕਿਸੇ ਵੀ ਕਿਸਮ ਦੀ ਹੁੰਦੀ ਆ।
ਬਲਾਕ ਵੱਲੋਂ ਜੀ, ਬਲਾਕ ਵੱਲੋਂ।
ਤੇ ਬਲਾਕ ਵਾਲੇ ਬੈਨ ਕਰ
ਹਾਂ ਜੀ, ਉਹ ਉਹ ਬੈਨ ਕਰ ਦਿੰਦੇ ਵੀ ਨਹੀਂ ਇੱਥੇ ਆਉਣਾ। ਉਹ ਲੋਕ ਵੀ ਦੋ ਤਿੰਨ ਵਾਰੀ ਉਹ ਲਾ ਕੇ ਗਏ ਆ ਪਿਛਲੇ ਸਾਲ।
ਇਹ ਇੱਥੇ ਤਾਂ ਮਿੱਲਾਂ, ਇੱਥੇ ਇੱਥੇ ਹਜ਼ਾਰ ਹਜ਼ਾਰ ਟਰਾਲੀ ਖਲੋਤੀ ਹੁੰਦੀ, ਉਦੋਂ ਬਲਾਕ ਵਾਲੇ ਕਿੱਥੇ ਗਏ?
ਹਾਂਜੀ, ਨਾ ਕੋਈ ਨਹੀਂ, ਵੇਖੋ ਜੀ, ਉਹ ਜਿਹਦਾ ਛੱਤਰ ਵਾ ਉਹਦਾ ਹੀ ਸ਼ਹਿ ਸਭ ਕੁਝ ਹੀ ਆ, ਉਹ ਹਿਸਾਬ ਆ। ਪਿਛਲੇ ਸਾਲ ਇੱਥੇ ਜਦੋਂ ਝੋਨੇ ਦੀ ਮਤਲਬ ਕਿ ਬਰਬਾਦੀ ਹੋਈ ਸੀਗੀ ਤੇ ਕੋਈ ਕਿਸਾਨਾਂ ਨੇ ਲਿਆਣ ਕੇ ਇੱਥੇ ਝੋਨਾ ਝਾਨਾ ਖਿਲਾਰਿਆ ਹੈਗਾ, ਉਦੋਂ ਵੀ ਓਬਜੈਕਸ਼ਨ ਕੀਤਾ ਬਲਾਕ ਨੇ। ਬਾਕੀ ਪ੍ਰਤਾਪ ਸਿੰਘ ਬਾਜਵਾ ਇੱਥੇ ਆਏ ਸਾਡੇ ਪਿੰਡ ਦੇ ਵਿੱਚ, ਉਹਨਾਂ ਦੇ ਨੋਟਿਸ 'ਚ ਲਿਆਂਦਾ, ਉਹਨਾਂ ਨੂੰ ਵਿਖਾਇਆ ਗਿਆ, ਚੈੱਕ ਕਰਾਇਆ ਗਿਆ ਵੀ ਆਹ ਵੇਖੋ ਆਹ ਕੀ ਕੁਝ ਬਣਿਆ ਇੱਥੇ। ਪਰ ਉਹਨਾਂ ਨੇ ਵੀ ਇੱਥੇ ਦੀ ਗੱਲ ਇੱਥੇ ਕਰਕੇ ਤੇ ਮੁੜ ਕੇ ਕੋਈ ਧਿਆਨ ਹੀ ਨਹੀਂ ਦਿੱਤਾ ਇਸ ਚੀਜ਼ ਵੱਲ। ਮਤਲਬ ਕੋਈ ਵੀ ਮੰਤਰੀ, ਕੋਈ ਵੀ ਹਰ ਇੱਕ ਦੇ ਫਤਿਹ ਜੰਗ ਬਾਜਵਾ ਦੇ ਨੋਟਿਸ ਵਾ, ਆਪਣਾ ਪ੍ਰਤਾਪ ਸਿੰਘ ਬਾਜਵਾ ਦੇ ਨੋਟਿਸ ਵਿੱਚ ਹੈਗੀ ਹੈ ਸਾਰਿਆਂ ਨੇ।
ਨਹੀਂ, ਤੁਹਾਡਾ ਐਮਐਲਏ ਕੌਣ ਆਇਆ ਵੇਲੇ?
ਸਾਡੇ ਐਮਐਲਏ ਹੈਗੇ ਜੀ ਆਪਣਾ ਕੀ ਨਾ ਅਮਰਪਾਲ ਸਿੰਘ,
ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ ਦੇ।
ਉਹਨਾਂ ਉਹਨਾਂ ਨੇ ਵੀ ਨਹੀਂ ਕਦੀ ਇੱਥੇ ਗੇੜਾ ਮਾਰ ਕੇ ਵੇਖਿਆ?
ਨਹੀਂ, ਉਹਨਾਂ ਉਹਨਾਂ ਦੇ ਤਿੰਨ ਚਾਰ ਗੇੜੇ ਲੱਗੇ ਆ ਜੀ ਇੱਥੇ। ਹਾਂਜੀ ਹਾਂਜੀ, ਇੱਥੇ ਆਏ ਆ।
ਇੱਥੇ ਇੱਥੇ ਆਏ ਆ ਉਹ ਤੇ ਕੀ ਵਿਸ਼ਵਾਸ ਦੇ ਕੇ ਗਏ ਆ?
ਉਹਨਾਂ ਤੋਂ ਉਹਨਾਂ ਇਹੋ ਕਿਹਾ ਵੀ ਜਲਦ ਤੋਂ ਜਲਦ ਇਹਨੂੰ ਚਾਲੂ ਕਰਵਾ ਦਿੱਤਾ ਜਾਊ, ਜਲਦ ਤੋਂ ਜਲਦ ਇਹਨੂੰ ਚਾਲੂ ਕਰਵਾ, ਪਰ ਮਤਲਬ ਕੋਈ ਧਿਆਨ ਹੀ ਨਹੀਂ ਗਿਆ ਇਸ ਚੀਜ਼ ਵੱਲ। ਸੁੱਤੀ ਪਈ ਆ ਸਰਕਾਰ ਬਿਲਕੁਲ ਇਸ ਕੰਮ ਦੇ।
ਸੋ ਇਹ ਆ ਸਾਡੇ ਪੰਜਾਬ ਦੀ, ਸਾਡੀਆਂ ਸਰਕਾਰਾਂ ਦੀ ਹਕੀਕਤ। ਬਾਰਾਂ ਕਿੱਲੇ ਪਿੰਡ ਦੀ ਜ਼ਮੀਨ ਬਰਬਾਦ ਕਰਤੀ, ਲੋਕਾਂ ਦੇ ਟੈਕਸ ਦਾ, ਲੋਕਾਂ ਦੇ ਲਹੂ ਪਸੀਨੇ ਦਾ ਜਿਹੜਾ ਇੱਕ ਪੈਸਾ ਪੈਸਾ ਇਕੱਠਾ ਕਰਕੇ ਸਰਕਾਰਾਂ ਦੇ ਖਜ਼ਾਨੇ 'ਚ ਜਾਂਦਾ। ਕਿੰਨੇ ਕਰੋੜ ਦਾ ਦੱਸਿਆ ਸੀ ਤੁਸੀਂ ਜਾਂਦਾ?
ਇਹ ਸਾਢੇ ਛੇ ਕਰੋੜ ਰੁਪਏ ਦਾ ਪ੍ਰੋਜੈਕਟ ਹੈ ਜੀ।
ਅੱਜ ਤੋਂ ਦਸ ਸਾਲ ਪਹਿਲਾਂ ਇੱਥੇ ਸਾਢੇ ਛੇ ਕਰੋੜ ਰੁਪਈਆ ਲੱਗਦਾ, ਜੇ ਅੱਜ ਦੇ ਮਾਰਕੀਟ ਵੈਲਿਊ ਵੇਖੀਏ ਉਸ ਪੈਸੇ ਦੀ ਤੇ ਪੰਦਰਾਂ ਕਰੋੜ ਤੋਂ ਵੱਧ ਬਣ ਜਾਂਦੀ ਹੈ।
ਵੱਧ ਬਣ
ਪੰਦਰਾਂ ਕਰੋੜ ਲੋਕਾਂ ਦਾ ਸਰਮਾਇਆ ਗਿਆ ਤੇ ਲਗਭਗ ਜਿਹੜੀ ਬਾਰਾਂ ਕਿੱਲੇ ਜ਼ਮੀਨ ਆ, ਜੇ ਉਹਦਾ ਵੀ ਮਾਰਕੀਟ ਮੁੱਲ ਲਾਈਏ ਤੇ ਤਿੰਨ ਚਾਰ ਕਰੋੜ ਰੁਪਈਆ ਬਣਦਾ। ਤੇ ਇੱਥੇ ਦੀ ਜਿਹੜਾ ਇੱਥੋਂ ਦੀ ਪੰਚਾਇਤ ਨੂੰ ਪੰਜਾਹ ਲੱਖ ਦਾ ਹੁਣ ਤੱਕ ਦਾ ਨੁਕਸਾਨ ਹੋ ਚੁੱਕਿਆ। ਪਰ ਇਹ ਲੋਕ ਬੇਵਸ ਨੇ, ਨਿਰਾਸ਼ ਨੇ, ਕਿਉਂਕਿ ਸਾਡੀਆਂ ਸਰਕਾਰਾਂ, ਸਾਡੇ ਅਹਿਲਕਾਰ, ਸਾਡੀ ਅਫਸਰਸ਼ਾਹੀ, ਉਹਨਾਂ ਨੂੰ ਕੋਈ ਪਰਵਾਹ ਨਹੀਂ ਕਿ ਤੁਹਾਡਾ ਪੈਸਾ ਕਿੱਥੇ ਜਾ ਰਿਹਾ, ਕਿਹੜੇ ਖੂਹ 'ਚ ਪੈ ਰਿਹਾ, ਸਾਰਾ ਕੀਤਾ ਕਰਾਇਆ ਕੰਮ। ਸਰਕਾਰਾਂ ਹੁਣ ਕਿਹੜੀ ਨੂੰ ਆਪਾਂ ਦੋਸ਼ ਦਈਏ? ਸੋਲਾਂ ਦੇ ਵਿੱਚ ਇਹ ਜਿਹੜੀ ਆ ਟ੍ਰੇਡ ਸੈਂਟਰ ਜਿਹੜਾ ਹੋਂਦ ਵਿੱਚ ਆਉਂਦਾ ਤੇ ਸਤਾਰਾਂ ਤੱਕ ਸਰਕਾਰ ਚੱਲਦੀ ਆ, ਫਿਰ ਕਾਂਗਰਸ ਦੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਜਾਂਦੀ ਆ ਤੇ ਫਿਰ ਵੀ ਕੋਈ ਨਹੀਂ। ਅੱਛਾ, ਸਭ ਤੋਂ ਵੱਡਾ ਦੁਖਾਂਤ ਇਹ ਆ ਕਿ ਸਾਡੇ ਹੀ ਜ਼ਿਲ੍ਹੇ ਦੀ ਮੰਤਰੀ ਬੀਬੀ ਅਰੁਣਾ ਚੌਧਰੀ ਹਲਕਾ ਦੀਨਾਨਗਰ ਤੋਂ ਪੰਜਾਬ ਦੀ ਟਰਾਂਸਪੋਰਟ ਮੰਤਰੀ ਬਣਦੀ ਆ ਸਾਲ ਜਿਹੜਾ ਆਪਣਾ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ ਦੇ ਵਿੱਚ, ਤੇ ਉਸ ਬੀਬੀ ਨੇ ਵੀ ਇੱਥੇ ਜਿਹੜੀ ਆ ਉਹ ਹੈ ਰੋਸ ਕੋਈ ਆਪਣੇ ਇਹਨਾਂ ਲੋਕਾਂ ਦੇ ਨਾਲ ਤੁਹਾਨੂੰ ਵੀ ਜਿਹੜੇ ਆਪਣੇ ਜ਼ਿਲ੍ਹੇ ਦਾ ਵੀ ਕੁਝ ਸਵਾਰ ਨਹੀਂ ਸਕਦੇ।
ਬਿਲਕੁਲ ਜੀ, ਇਹਨਾਂ ਨੇ ਮਤਲਬ ਕਿ ਇਹ ਜ਼ਿਲ੍ਹਾ ਹੀ ਬੈਕਵਰਡ ਬਣਾ ਕੇ ਰੱਖਿਆ ਵਾ। ਲੀਡਰ ਉਧਰ ਉਧਰ ਹੀ ਰਹਿ ਜਾਂਦੇ ਆ, ਚੰਡੀਗੜ੍ਹ ਦੇ ਏਰੀਏ ਦੇ ਵਿੱਚ ਹੀ ਲਾਗੇ ਲਾਗੇ ਆਪੋ ਆਪਣੇ ਕੰਮ ਆ। ਇੱਥੇ ਸੜਕਾਂ ਦੇ ਹਾਲਾਤ ਵੇਖ ਲਓ, ਹਰਚੋਵਾਲ ਤੋਂ ਲੈ ਕੇ ਤੇ ਬਟਾਲੇ ਤੱਕ ਜਿਹੜਾ ਰੋਡ ਵਾ, ਉਹਨੂੰ ਘੱਟ ਤੋਂ ਘੱਟ ਤਿੰਨ ਸਾਲ ਹੋ ਗਏ ਟੁੱਟੇ ਨੂੰ ਤੇ ਉਹਨੂੰ ਰਿਪੇਅਰ ਹੁੰਦੇ ਨੂੰ, ਹਾਂਜੀ
ਨਹੀਂ ਵੱਧ ਹੋ ਗਏ, ਤੁਹਾਨੂੰ ਭੁਲੇਖਾ ਲੱਗਾ, ਤਿੰਨ ਸਾਲ ਨਹੀਂ ਵੱਧ।
ਤਿੰਨ ਸਾਲ ਤਾਂ ਬਣਦੇ ਨੂੰ ਹੋਏ ਆ।
ਹਾਂਜੀ, ਬਣਦੇ ਨੂੰ ਤਿੰਨ ਸਾਲ ਹੋ ਗਏ ਆ ਜੀ, ਟੁੱਟੇ ਨੂੰ ਤਾਂ ਕਈ ਚਿਰ ਹੋ ਗਿਆ, ਬਣਦੇ ਨੂੰ ਤਿੰਨ ਸਾਲ ਹੋ ਗਏ ਆ।
ਸੋ ਇਹ ਮੁੱਦੇ ਹੋਰ ਚੱਲ ਗਏ, ਪਰ ਵੇਖੋ ਪਿੰਡ ਭੇਟ ਪੱਤਣ, ਹਲਕਾ ਸ਼੍ਰੀ ਹਰਗੋਬਿੰਦਪੁਰ, ਲੋਕ ਸਭਾ ਹਲਕਾ ਗੁਰਦਾਸ ਹੁਸ਼ਿਆਰਪੁਰ, ਜ਼ਿਲ੍ਹਾ ਗੁਰਦਾਸਪੁਰ ਦੇ ਅਸੀਂ ਇੱਥੇ ਖੜੇ ਆ। ਹੁਣ ਵੇਖਣਾ ਹੋਊਗਾ ਕਿ ਸਰਕਾਰ ਜਾਂ ਟਰਾਂਸਪੋਰਟ ਮਹਿਕਮਾ, ਹੁਣ ਵੀ ਸਾਡਾ ਟਰਾਂਸਪੋਰਟ ਮੰਤਰੀ ਜਿਹੜਾ ਉਹ ਮਾਝੇ ਦਾ ਹੀ ਆ, ਪੱਟੀ ਦੇ ਵਿਧਾਇਕ ਆ ਲਾਲਜੀਤ ਸਿੰਘ ਭੁੱਲਰ, ਤੇ ਉਹ ਹੋ ਸਕਦਾ ਸ਼ਾਇਦ ਉਹਨਾਂ ਦੇ ਕੰਨਾਂ ਤੱਕ ਇਹ ਆਵਾਜ਼ ਚਲੀ ਜਾਵੇ। ਸਾਡੀ ਬੇਨਤੀ ਆ, ਪਿੰਡ ਵਾਲਿਆਂ ਦੀ ਬੇਨਤੀ ਆ, ਇਲਾਕੇ ਦੀ ਬੇਨਤੀ ਆ, ਮਾਝੇ ਦੀ ਨਹੀਂ, ਸਾਡੇ ਪੰਜਾਂ ਸੱਤਾਂ ਜ਼ਿਲ੍ਹਿਆਂ ਦੀ ਬੇਨਤੀ ਆ ਕਿ ਜਿਨ੍ਹਾਂ ਨੂੰ ਮਊ ਆਣਾ, ਮਊ ਜਿੱਥੇ ਪੰਜਾਬ ਖਤਮ ਹੋ ਜਾਂਦਾ ਉੱਥੇ ਆਪਣਾ ਹੈਵੀ ਗੱਡੀ ਦਾ ਲਾਇਸੈਂਸ ਦਾ ਟੈਸਟ ਦੇਣ ਜਾਣਾ ਪੈਂਦਾ, ਜਿਹੜਾ ਪ੍ਰੈਕਟੀਕਲ ਜਿਹੜਾ ਗਰਾਊਂਡ ਦੇ ਉੱਤੇ ਟੈਸਟ ਦੇਣਾ, ਤੇ ਉਹ ਹੁਣ ਵੀ ਸਰਕਾਰ ਜਾਗ ਜਾਵੇ ਤੇ ਸ਼ਾਇਦ ਇਹ ਜਿਵੇਂ ਇਸ ਵੀਰ ਨੇ ਕਿਹਾ ਕਿ ਸਾਡੇ ਲੋਕਾਂ ਨੂੰ ਤਾਂ ਇਹ ਮੰਨਦੇ ਕੁਛ ਨਹੀਂ ਹੈ, ਚੰਡੀਗੜ੍ਹ ਤੋਂ ਪਰੇ ਪਰੇ ਸਰਕਾਰਾਂ ਚੱਲਦੀਆਂ ਨੇ ਜਾਂ ਲੀਡਰਾਂ ਦੇ ਘਰਾਂ ਤੱਕ ਚੱਲਦੀਆਂ ਨੇ। ਸੋ ਵੇਖਦੇ ਆ, ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਸਾਡੀ ਬੇਨਤੀ ਆ, ਟਰਾਂਸਪੋਰਟ ਮੰਤਰੀ ਨੂੰ ਵੀ ਬੇਨਤੀ ਆ, ਖਜ਼ਾਨਾ ਮੰਤਰੀ ਨੂੰ ਵੀ ਬੇਨਤੀ ਆ, ਖਾਸ ਕਰਕੇ ਟਰਾਂਸਪੋਰਟ ਮਹਿਕਮੇ ਨੂੰ ਬੇਨਤੀ ਆ ਕਿ ਇਹਨੂੰ ਜ਼ਰੂਰ ਇੱਕ ਵਾਰੀ ਮੁੜ ਸਰਜੀਤ ਕੀਤਾ ਜਾਵੇ। ਲੋਕ ਚੈਨਲ ਲਈ ਕੁਲਦੀਪ ਸਿੰਘ ਜਾਫਲਪੁਰ, ਪਿੰਡ ਭੇਟ ਪੱਤਣ, ਜ਼ਿਲ੍ਹਾ ਗੁਰਦਾਸਪੁਰ ਤੋਂ।